Hoshiarpur ਦੇ ਹਲਕਾ ਮੁਕੇਰੀਆਂ 'ਚ ਡਾਕਖਾਨੇ ਨਜ਼ਦੀਕ ਖੜ੍ਹੀ ਗੱਡੀ ਨੂੰ ਅੱਗ ਲੱਗ ਗਈ। ਅਚਾਨਕ ਲੱਗੀ ਅੱਗ ਦੇ ਕਾਰਨ ਗਨੀਮਤ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਨਜ਼ਦੀਕ ਖੜ੍ਹੀ ਇੱਕ ਕਾਰ ਪੂਰੀ ਤਰ੍ਹਾਂ ਜਲ ਗਈ। ਲੋਕਾਂ ਨੇ ਕੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਜਦੋਂ ਤੱਕ fire brigade ਦੀ ਗੱਡੀ ਘਟਨਾ ਸਥਾਨ ਤੇ ਪਹੁੰਚੀ, ਉਦੋਂ ਤੱਕ ਕਾਰ ਪੂਰੀ ਤਰ੍ਹਾਂ ਜਲ ਚੁੱਕੀ ਸੀ। ਜਾਣਕਾਰੀ ਦਿੰਦੇ ਹੋਏ ਗੱਡੀ ਦੇ ਮਾਲਕ ਦਵਿੰਦਰ ਕੁਮਾਰ ਨੇ ਦੱਸਿਆ ਕਿ ਮੈਨੂੰ ਕਿਸੇ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਤੁਹਾਡੀ ਗੱਡੀ ਨੂੰ ਅੱਗ ਲੱਗੀ ਹੋਈ ਹੈ। ਜਦੋਂ ਮੈਂ ਘਟਨਾ ਸਥਾਨ ਤੇ ਪਹੁੰਚਿਆ ਤਾਂ ਦੇਖਿਆ ਕਿ ਕਾਰ ਪੂਰੀ ਤਰ੍ਹਾਂ ਜਲ ਚੁੱਕੀ ਸੀ। car ਮਾਲਕ ਨੇ ਦੱਸਿਆ ਕਿ ਹਜੇ 6 ਮਹੀਨੇ ਪਹਿਲਾਂ ਹੀ ਨਵੀਂ ਕਾਰ ਖਰੀਦੀ ਸੀ।
ਦਵਿੰਦਰ ਕੁਮਾਰ। ਸਰ, ਪਤਾ ਨਹੀਂ, ਮੈਨੂੰ ਫੋਨ ਆਇਆ ਕਿਸੇ ਦਾ, ਮੇਰੇ ਦੋਸਤ ਦਾ, ਵੀ ਪਿੱਛੇ ਨਾ ਤੁਹਾਡੀ ਗੱਡੀ ਦੇ ਲਾਗੇ ਵੀ ਅੱਗ ਲੱਗ ਗਈ ਆ। ਤੇ ਹੁਣ ਇਹ ਨਹੀਂ ਪਤਾ ਕਿੰਨਾ ਲੱਗੀ, ਕੀ ਹੋਇਆ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਤੇ ਜਦ ਤੱਕ ਇੱਥੇ ਮੁੰਡਾ ਵੀ ਸੀਗਾ ਅੰਦਰ, ਉਹ ਇੱਥੇ ਰਹਿੰਦਾ ਨਾ ਕੁਆਟਰ 'ਚ, ਮੇਨ ਇੱਥੇ ਰਹਿੰਦਾ ਵਾ। ਤੇ ਜਦੋਂ ਅਸੀਂ ਆਏ ਦੇਖਣ, ਉਦੋਂ ਤੱਕ ਇਹ ਗੱਡੀ ਨੂੰ ਅੱਗ ਪੈ ਚੁੱਕੀ ਸੀਗੀ ਤੇ ਉਹ ਡਰਦੇ ਲਾਗੇ ਕੋਈ ਨਾ ਆਇਆ। ਤੁਹਾਨੂੰ ਪਤਾ ਗੱਡੀ ਪੈਟਰੋਲ ਵਾਲੀ ਹੈ, ਇਸ ਕਰਕੇ ਗੱਡੀ ਹੁਣ ਸੜ ਕੇ ਸੁਆਹ ਹੋ ਗਈ ਆ, ਬਿਲਕੁਲ ਟੋਟਲ ਲੋਸ ਹੋ ਗਈ।
ਕਿੰਨੇ ਕੁ ਚਿਰ ਪੁਰਾਣੀ?
ਸਰ, 6 ਮਹੀਨੇ ਪਹਿਲਾਂ ਤਾਂ ਲਈ ਜਾਂਦੇ। ਫੁੱਲ ਇੰਸ਼ੋਰਡ ਹੈ ਸਰ, ਫੁੱਲ ਇੰਸ਼ੋਰਡ।
ਕੀ ਲੱਗਦਾ ਤੁਹਾਨੂੰ ਜਿਹੜਾ ਹਾਦਸੇ ਦੇ ਕਾਰਨ?
ਸਰ, ਕੋਈ ਹਾਦਸੇ ਦਾ ਕਾਰਨ ਮੈਨੂੰ ਕੀ ਲੱਗਣਾ, ਹੁਣ ਕੀ ਪਤਾ ਨੈਚੁਰਲੀ ਹੋਇਆ, ਕੀ ਹੋਇਆ। ਮੈਂ ਤਾਂ ਮੇਰੇ ਕੋਲ ਬਾਹਰ ਸੀਗਾ, ਮੈਨੂੰ ਨਹੀਂ ਸਰ, ਨਹੀਂ, ਸ਼ਾਰਟ ਸਰਕਟ ਦਾ ਮੈਨੂੰ ਨਹੀਂ ਪਤਾ, ਕੋਈ ਵੀ ਹੋ ਸਕਦਾ, ਕੁਝ ਵੀ ਪਤਾ ਨਹੀਂ ਮੈਨੂੰ, ਇਹਦਾ ਨਹੀਂ ਪਤਾ।
ਕੀ ਸੀ ਸਾਰਾ ਮਾਮਲਾ?
ਇਹ ਸਾਰਾ ਮਾਮਲਾ ਇਹ ਗੱਡੀ ਨੂੰ ਅੱਗ ਲੱਗੀ, ਡਾਕਖਾਨੇ ਦੀ ਮਗਰ ਗੱਡੀ ਖੜੀ ਹੈ, ਇਹ ਪੰਨੀ ਅਚਾਨਕ ਹੀ ਅੱਗ ਲੱਗ ਗਈ ਨਹੀਂ ਕਿਤੇ।
ਤੇ fire brigade ਕਿਉਂ ਨਹੀਂ ਆ ਪਾਈ ਟਾਈਮ ਸਿਰ?
ਟਾਈਮ ਸਿਰ ਅਕਸਰ 10-15 ਮਿੰਟ ਤਾਂ ਲੱਗਣੇ ਸੀਗੇ, dasuya ਤੋਂ ਮੰਗਾਈ ਹੈ, Mukerian ਕੋਲ ਸਟਾਫ ਨਹੀਂ ਹੈ ਕੋਈ ਵੀ।
ਲੋਕਾਂ ਵਿੱਚ ਗੁੱਸਾ ਇਸ ਗੱਲ ਦਾ ਹੈ ਕਿ ਬਿਲਕੁਲ 100 ਮੀਟਰ ਦੇ ਉੱਤੇ Nagar council ਦਾ ਦਫ਼ਤਰ ਹੈ, ਉੱਥੇ ਦੋ ਗੱਡੀਆਂ ਖੜੀਆਂ, ਦੋ ਦੀ ਬਜਾਏ ਤਿੰਨ।
ਹਾਂਜੀ ਹਾਂਜੀ।
ਤੇ ਇਹ ਕਿਉਂ ਨਹੀਂ ਮੌਕੇ ਤੇ ਆ ਪਾਉਂਦੀਆਂ? ਕੀ ਪ੍ਰੋਬਲਮ ਕੀ ਹੈ Nagar council ਦੀ?
ਮੌਕੇ ਸਭ ਤੋਂ ਵੱਡੀ ਪ੍ਰੋਬਲਮ ਜੀ ਸਟਾਫ ਦੀ ਹੈ ਜੀ। Nagar council ਕੋਈ ਸਟਾਫ ਨਹੀਂ ਪ੍ਰੋਵਾਈਡ ਕੀਤਾ ਗਿਆ ਜੀ, ਤੇ ਇਸ ਕਰਕੇ ਗੱਡੀਆਂ ਨਹੀਂ ਆਉਂਦੀਆਂ, dasuya ਤੋਂ ਮੰਗਾਉਣੀਆਂ।
ਪਿੱਛੇ ਜੇ ਗੱਲ ਕੀਤੀ ਹੈ ਤਾਂ ਭਰਤੀ ਹੋਈ ਸੀ ਕੁਝ ਦੋ ਬੰਦੇ EMPLOYE।
ਨਹੀਂ ਨਹੀਂ, ਦੋ ਬੰਦੇ ਜਿਹੜੇ ਫਾਇਰਮੈਨ ਆਏ, ਉਹਨਾਂ ਨਾਲ ਕੰਮ ਨਹੀਂ ਚੱਲਦਾ ਜੀ। ਡਰਾਈਵਰ ਤੇ ਜਿਹੜਾ ਗੱਡੀ ਡਰਾਈਵਰ ਨੇ ਚਲਾਉਣੀ ਹੈ।
ਦਿੱਕਤ ਕਿੱਥੇ ਆ ਹੁਣ?
ਇਹ ਸਰਕਾਰ ਵੱਲੋਂ ਹੀ ਹੈ ਜੀ।
ਠੀਕ।
ਬਰਾੜ ਸਾਹਿਬ।
ਬਰਾੜ ਸਾਹਿਬ ਦੇ ਲਾਗੇ ਅੱਗ ਲੱਗੀ, ਬਰਾੜ ਸਾਹਿਬ ਉਹ ਨਹੀਂ, ਮੈਂ ਦਫ਼ਤਰ 'ਚ ਸੀਗਾ, ਆਏ ਲੇਟ।
ਮੈਂ ਤਾਂ ਇੱਥੇ ਮੇਰੀ ਰਾਤੀ।